ਜਿਹੜੇ ਬੰਦੇ ਜਿਹੜੇ ਫੜੇ ਆ ਉਹਦੇ ਵਿੱਚ ਇੱਕ ਬੰਦਾ ਤੋਂ ਬਹੁਤ ਕ੍ਰਿਟੀਕਲ ਆਈਸੀਯੂ ਚ ਹੈ ਤੇ ਵਿੱਚ ਵਿੱਚ ਕੋਮਾ ਚ ਵੀ ਜਾ ਰਿਹਾ ਹੈ ਉਹ ਤੇ 1 ਮਿੰਟ ਹਾਂ ਤਿੰਨ ਗੋਲੀਆਂ ਲੱਗੀਆਂ ਹੁੰਦੀ ਇੱਕ ਛਾਤੀ ਤੇ ਲੱਗੀ ਹੈ ਇੱਕ ਪੇਟ ਚ ਲੱਗੀ ਹੈ ਤੇ ਇੱਕ हिਪ ਜੋਇੰਟ ਤੇ ਲੱਗੀ ਗੋਲੀ ਜਿਹੜਾ ਦੂਜਾ ਬੰਦਾ ਹੈ ਉਹਦੇ ਵੀ ਹਿਪ ਹਿਪ ਦੇ ਨੇੜੇ ਤੇ ਗੋਲੀ ਲੱਗੀ ਜਿਹੜਾ ਸਲਮਾਨ ਖਾਨ ਦਾ ਲਿੰਕ ਹੈ ਜਿਹੜਾ ਅਜੇ ਹੈ ਜਿਹੜਾ ਗ੍ਰੇਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਰਗੇ ਜਿਤੋਂ ਜਿਤੋਂ ਆਪਾਂ ਦੇ ਕਵਰ ਕਿਤੇ ਹਰਿਆਣਾ ਤੋਂ ਚੱਕ ਕੇ ਨੱਕ ਕੇ ਆਇਆ ਸੀਗਾ ਉਹਦਾ ਟੱਚ ਜਿਹੜਾ ਪਾਕਿਸਤਾਨ ਕਰਨ ਵਾਲਾ ਬੰਦਾ ਜਿਹੜਾ ਹੈ ਉਹਦਾ ਨਾਮ ਹੈ ਪਵਨ ਪਵਨ ਇਜ਼ ਦਾ ਬ੍ਰਦਰ ਆਫ ਦਾ ਪਰਸਨ ਜਿਹਨੇ 3-4 ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ ਚ ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀਗੀਆਂ ਜੀ ਉਹਦੇ ਘਰ ਤੇ ਫਾਇਰਿੰਗ ਕੀਤੀ ਸੀ ਤੇ ਬੁਛਨੋ ਹੀ ਗਾਂਦਵੀ ਵਿੱਚ ਇੱਕ ਐਂਗਲ ਆ ਰਿਹਾ ਹੈ ਤਰੀ ਉਜਾ ਕਦੀ ਅਰੈਸਟ ਹੋਇਆ ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹਾਂਜੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਤਿੰਨ ਚਾਰ ਪਰਚੇ ਦਿੱਤੇ ਦਰਜ ਹੈ ਹਾਂਜੀ ਬੀਲ ਤੇ ਹੈਗਾ ਸਰ ਇਹ ਹਾਂਜੀ ਬੀਲ ਤੇ ਹੈ ਜੀ ਇਹ ਇੱਕ ਵਿਸ਼ੇਸ਼ ਇਹਨਾਂ ਦੇ ਹੋਰ ਮੈਂਬਰ ਹੈਗੇ ਜੀ ਇਹਨਾਂ ਦੇ ਨਾਲ ਜੀ ਜੀ ਹੋਰ ਵੀ ਮੈਂਬਰ ਪੰਜਾਬ ਦੇ ਹਾਂ ਹਾਂ ਮੈਂ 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 ਸਟਾਰਟਿੰਗ ਚ ਕਹਤਾ ਸੀਗਾ ਸਰ ਕਿ ਕਾਫੀ ਲੰਬੀ ਲਿਸਟ ਹੈ ਇਹ ਪੰਜਾਬ ਦੇ بجائے ਬਾਕੀ ਸਟੇਟਸ ਸਰ ਜਾਂਦਾ ਹੈ ਇਹ ਨਵਾਂ ਟ੍ਰੈਂਡ ਜਿਹੜਾ ਹੈ ਦਿਸ ਇਜ਼ ਦਾ ਇੰਪੋਰਟੈਂਟ ਥਿੰਗ ਟੂ ਬਰੀਫ ਕੀ ਇੱਕ ਮਿੰਟ ਇੱਕ ਮਿੰਟ ਨਵਾਂ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ ਪਾਕ ਬੇਸਡ ਆਈਐਸਆਈ ਦੇ ਆਰ ਨਾਟ ਓਨਲੀ ਜੋ ਫੂਡ ਸੋਲਜਰਸ ਹੈ ਆਪਣਾ ਮਾਡਿਊਲ ਜਿਹੜਾ ਹੈ ਉਹ ਉਹ ਸਿਰਫ ਪੰਜਾਬ ਚ ਨਹੀਂ ਰੱਖ ਰਹੇ ਉਹ ਬਿਹਾਰ ਤੱਕ ਪਹੁੰਚੇ ਹੋਏ ਹਨ ਕੁਝ ਐਸ ਇਦਾਂ ਦੇ ਬੰਦੇ ਨੇ ਜਿਹੜੇ ਮੁੰਬਈ ਬੇਸਡ ਹੈ ਠੀਕ ਹੈ ਜੀ ਹਾਂ ਸਰ ਇਹ ਆਪਸ ਵਿੱਚ ਕਿਵੇਂ ਸੰਪਰਕ ਹੋ ਚਾਹੀ ਬਿਹਾਰ ਦਾ ਇੱਕ ਰਾਜਸਥਾਨ ਦੇ ਇੱਕ ਪੰਜਾਬ ਦਾ ਜੀ ਖਰਿਆਣੇ ਦਾ ਇਹ ਸੰਪਰਕ ਇਹਨਾਂ ਦੀ ਗੜੀ ਜਿਹੜਾ ਹੈਂਡਲਰ ਜਿਹੜਾ ਹੁੰਦਾ ਹੈ ਕਦੇ ਵੀ ਚਾਹੇ ਉਹ ਫੋਰਨ ਬੈਠਾ ਹੈ ਪਾਕਿਸਤਾਨ ਬੈਠਾ ਹੈ ਉਹ ਸਭ ਨੂੰ ਟੱਚ ਕਰਦਾ ਹੈ ਦੋਨੋਂ ਨੂੰ ਵੀ ਟੱਚ ਕੀਤਾ ਤੁਹਾਨੂੰ ਵੀ ਕੀਤਾ ਤੁਹਾਨੂੰ ਵੀ ਕੀਤਾ ਆਪਸ ਵਿੱਚ ਕਿਵੇਂ ਮਿਲਾਨਾ ਹੈ ਮਿਲਾਨਾ ਹੈ ਨਹੀਂ ਮਿਲਾਨਾ ਹੈ ਤੁਸੀਂ ਸਮਾਨ ਰੱਖਤਾ ਫਿਰ ਦੂਜੇ ਨੂੰ ਕਹਤਾ ਕਿ ਤੂੰ ਜਾ ਕੇ ਸਮਾਨ ਸਾਨੀ ਜਗ੍ਹਾ ਤੋਂ ਉਠਾ ਦੇ ਇਹ ਹੈਂਡਲਰ ਡਿਸਾਈਡ ਕਰਦਾ ਸਰ ਸਰ ਇਹ ਸਿਕਰ ਸਰ ਸਹੀ ਹੈ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਹੈਗੀ ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀਗੀ ਇਹਨਾਂ ਨੂੰ ਟਾਸਕ ਦਿੱਤਾ ਹੋਇਆ ਹੈ ਹਰ ਕਿਸੇ ਦਾ ਡਿਫਰੈਂਟ ਟਾਸਕ ਹੈ ਇਹਨਾਂ ਨੂੰ ਬੈਨੀਫਿਟ ਕੀ ਮਿਲਣਾ ਬੈਨੀਫਿਟ ਪੈਸਾ

ਰਖਦੇ ਹੋਏ ਦੀ ਵੀਡੀਓ ਸੀਗੀ ਜੀ ਸਰ ਪਾਕਿਸਤਾਨ ਦੇ ਇਹਨਾਂ ਦਾ ਨਾਮ ਉਹ ਤਾਂ ਨਾਮ ਕੀ ਹੈ ਸਰ ਜਸਵੀਰ ਇਟ ਇਜ਼ ਅ ਫੇਕ ਨੇਮ ਬਟ ਜੋ ਇਨਾਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ ਉਹ ਜਸਵੀਰ ਚੌਧਰੀ ਕਹਿੰਦੇ ਹਨ ਸਰ ਕੋਈ ਖਾਲੀ ਸਾਨੀ ਐਂਟਰੀ ਹੈ ਕੀ ਨਾ ਹਾਂ ਪਾਕ ਪਾਕ ਆਈ ਸਾਈਟ ਮੀਨਸ ਖਾਲੀ ਸਾਨੀ ਲਿਖਾਈ ਹੈ ਸਰ ਉਹ ਵਿਦੇਸ਼ੀ ਲਿੰਕ ਕਿਹੜਾ ਹੈ ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਫਟੜਾਉ ਰਿਸੀ ਤੁਸੀਂ ਮੈਂ ਪਾਕਿਸਤਾਨ ਤੋਂ ਹੋ ਰਸੀ ਹਾਂ ਤੁਸੀਂ ਤੋਂ ਨਾ ਬੋਲਤ ਨਹੀਂ ਪਾਕਿਸਤਾਨ ਤੋਂ ਸਰ ਐਨ ਆਈ ਡੀ ਵੀ ਐਂਟਰੀ ਹੈ અ અને અહીંનો ઓપન ફોર્મ કરીંગે લેટ અસ ફિનિશ ધ ઇન્વેસ્ટિગેશન ધેન વી વિલ કોલ આ લેટ જડ આર્મ્સ ને ડ્રોન દે થ્રુ સ્મગલ હોઈને પાકિસ્તાન તો નહીં એ અગ્ગે તો અગ્ગે હૈ લેકિન નહીં હે હે તો ઇન્ડો પાક બોર્ડર હાજી સર અમરીત સર સાઈડ મે ફડે જા ચુકે હે કિન્ને ફડે જા ચુકે હે ટોટલ ટોટલ 5 બંદે હે જી જેડે ફડે જા ચુકે હે 5 ગ્રુપ્સ હે જી સર બોર્ડર હે જી કડે અમરીત સર અમરીત સર ફરોઝ નહી ઇટ્સ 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 અ પોર્ટ Detail, वो दैट इज सम टेक्निकल डिटेल वो मैं शेयर नहीं कर सकता सर लगता मतलब तो बड़ी के माइग्रेंट भी तो रहंदे ने जिस तरह लुधियाना नु टारगेट किया जा रहा या फिर लुधियाना नु नहीं मैं फिर तो तानू बार-बार कह रहा है इट वाज नॉट ओनली लुधियाना इट वाज अदर सिटीज आल्सो हां सर कोई दिल्ली नाल कनेक्शन नहीं है नहीं दिल्ली नाल नहीं है हाले तक नहीं आया सर हुन तक तीन हेडगेट जेड़े बंद हो चुके और भी कोई ना दसे कि कुछ और भी आए नहीं ये सेम लॉट है पुछ पुछ के जारी है ਸ਼ਾਇਦ ਗੁਰਵੀ ਆਨ ਆਨ ਵਾਲੇ ਦਿਨਾਂ ਚ ਉਰਵੀ ਨਾ ਦੇ ਮੈਂਬਰਸ ਜਿਹੜੇ ਹੈ ਮੋਡਿਊਲ ਦੇ ਉਹ ਫੜ ਜਾ ਸਰ ਲੁਧਿਆਣਾ ਦੇ ਵਿੱਚ ਤਾਂ ਹੀ ਰਹੇ ਹੈਗੇ ਜਿਵੇਂ ਵੀ ਇਹਨਾਂ ਨੇ ਕੋਈ ਰੈਜੀਸਟ੍ਰੇਸ਼ਨ ਰੱਖਾ ਹੋਵੇ ਰੈਜੀਸਟ੍ਰੇਸ਼ਨ ਨਹੀਂ ਕੋਈ ਵੀ ਨਹੀਂ ਸੀਗਾ ਤੁਸੀਂ ਦੇਖੋ ਇੱਕ ਫਿਰੋਜ਼ਪੁਰ ਦਾ ਹੈ ਇੱਕ ਬਿਹਾਰ ਦਾ ਹੈ ਤੇ ਉਹਦੇ ਰਾਜਸਥਾਨ ਦਾ ਹੈ ਤੇ ਹਰਮਨ ਦਾ ਸਿਰਫ ਜਿਹੜਾ ਵੀ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲਿਟਿਕਲ ਆਪੋਬਲ ਟਾਰਗੇਟ ਤੇ ਹੋਵੇ ਮੈਂ ਮੈਂ ਸਿਸਟਰ ਕਹਿੰਦਾ ਨਾ ਡੋਟ ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਰਹੇ ਅਸੀਂ ਇਹ ਸੀਗਾ ਡਿਨਰ ਆਊਟ ਜੋ ਜੋਦੇਵਾਲ ਦੇ ਨੇੜੇ ਦਾ ਜਿਹੜੀ ਜਿਹੜੀ ਹੈ ਨੀੜਾ ਇਕੱਠੇ ਆਈਆਂ ਜਿਹੜੀ ਤਿੰਨ ਪੜਿਆ ਇਹ ਇਹ ਅਲੱਗ-ਅਲੱਗ ਹੈ ਅਲੱਗ-ਅਲੱਗ ਦੇ ਆਰ ਦੇ ਆਰ ਸੋਸ ਕਿੱਕਰੇਟਡ ਚਾਈਨਿਸ ਮੀਡ ਹੈਂਡ ਗ੍ਰਨੇਡਸ ਜਿਹੜਾ ਅਕਤੂਬਰ ਚ ਫੜਿਆ ਗਿਆ ਸੀ ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਨਹੀ ਨਹੀ ਉਹ ਅਲੱਗ ਉਹ ਅਲੱਗ ਮਾਡਲ ਸੀਗਾ ਜੀ ਕਿ ਜਿੱਦੇ ਚ ਇੱਕ ਹੈਂਡ ਗ੍ਰਨੇਡ ਤੇ 10 ਬੰਦੇ ਫੜੇ ਗਏ ਸੀਗੇ ਪਰ ਉਹ ਸੇਮ ਗੱਲ ਕਰ ਰਹੇ ਹੋ ਤੁਸੀਂ ਚਾਇਨਾ ਮੇਰ ਉਹ ਵੀ ਸੇਮ ਉਹ ਵੀ ਹਾਂ ਮੇਕ ਸੇਮ ਹੈ ਲਗਾ ਸਭ ਤੋਂ ਬਿਸ਼नोई ਜਾਣਗਾ ਤਰੇ ਨਾ ਮੈਂ ਤੁਹਾਨੂੰ ਦੱਸ ਦਾਂ ਠੀਕ ਹੈ ਠੀਕ ਹੈ ਜੀ ਹਾਂ ਪੈਰਾ ਮਾਡਲ ਜਿਹੜਾ ਹੈਗਾ ਵਾ ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ ਟਕਿੰਗ ਪਿੰਗ ਜਿਹੜਾ ਹੈਗਾ ਉਹ ਸੇਮ ਹੋ ਸਕਦਾ ਉਹ ਤੋਂ ਨਹੀਂ ਨਹੀਂ ਉਦੇ ਉਹਦਾ ਜਿਹੜਾ ਕਿੰਪੈਨ ਆ ਉਹ ਮਲੇਸ਼ੀਆ ਬੈਠਾ ਹੈ ਮਲੇਸ਼ੀਆ ਵਾਲੇ ਜਿਹਨਾਂ ਤੋਂ ਮਲੇਸ਼ੀਆ ਨੂੰ ਨਹੀਂ ਨਹੀਂ ਦੇਖੋ ਪਤਾ ਹੈ ਇਟ ਇਜ਼ ਆਲ ਜਿਹੜੇ ਮੋਡਿਊਲਸ ਹੁੰਦੇ ਨੇ ਨਾ ਓਵਰਲੈਪ ਕਰਦੇ ਆ ਓਵਰਲੈਪ ਕਰਦੇ ਨੇ ਨਾ ਉਸ ਫੂਡ ਦੇ ਨਰਕਾ ਸੀਗੇ ਇਹਦੇ ਬਾਰੇ ਇਨਪੁਟਸ ਸੀਗੇ ਜਿਹੜਾ ਫਸਟ ਪਹਿਲੇ ਅਰੈਸਟ ਹੋਇਆ ਸੀ ਜਿਹੜਾ ਅਸੀਂ ਯੂਜ਼ ਕਰ ਹਾਂਜੀ ਸਾਡੇ ਕੋਲ ਇਨਪੁਟਸ ਸੀ ਇਹਦੀ ਤੁਸੀਂ ਸਾਰੀ ਚੇਨ ਹੈ ਜੀ ਜੀ ਸਰ ਲਾਸਟ ਮੋਡਿਊਲ ਦੇ ਵਿੱਚ ਜੇਲ੍ਹ ਵਿੱਚੋਂ ਵੀ ਲਿੰਕ ਆਈ ਸੀ ਇਹਦੇ ਵਿੱਚ ਹੈ ਕੋਈ ਜੇਲ੍ਹ ਦੇ ਵਿੱਚੋਂ ਕੋਈ ਅਪਡੇਟ ਨਹੀਂ ਹਾਲੇ ਤੱਕ ਨਹੀਂ ਆਇਆ ਅਬ ਇਨਵੈਸਟੀਗੇਸ਼ਨ ਇਟ ਇਜ਼ ਟੂ अर्ली ਟੂ ਕਮੈਂਟ ਅਪ